ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਅੱਜ ਸਿੱਧੂ ਮਨਿੰਦਰ ਐਕਸ ਤੇ ਵੀਡੀਓ ਚੱਲਦੀ ਹੈ ਸਾਡੀ ਅੱਧ ਵਿਧਵਾ ਦਾ ਸ਼ੂਟ, ਹਨਾ? ਤੇ ਦੱਸੋ ਸਾਰੇ ਵੀਡੀਓ ਕਿੱਦਾਂ ਲੱਗ ਰਹੀ ਹੈ ਸਾਰਿਆਂ ਨੂੰ?
ਓਕੇ ਦੀਦੀ, ਜਮਾ ਸਿਰਾ।
ਤੇ ਸਾਡਾ ਮਤਲਬ ਅੱਧ ਤੋਂ ਜ਼ਿਆਦਾ ਸ਼ੂਟ ਅਸੀਂ ਕੰਪਲੀਟ ਕਰ ਲਿਆ, ਹਨਾ? ਤੇ ਬਾਕੀ ਅਸੀਂ ਹੁਣ ਧੁੱਪੇ ਤੁਰੇ ਫਿਰਦੇ ਹਾਂ, ਦੇਖੋ ਗਲੀਆਂ 'ਚ ਤੁਰੇ ਫਿਰਦੇ ਹਾਂ। ਦੁਪਹਿਰੇ ਲੋਕ ਸੁੱਤੇ ਪਏ ਆ ਪੱਖੇ ਲਾ ਕੇ ਤੇ ਅਸੀਂ ਗਲੀਆਂ 'ਚ ਤੁਰੇ ਫਿਰਦੇ ਹਾਂ। ਇਹ ਸਾਡੀ ਮਿਹਨਤ ਬੋਲਦੀ ਹੈ। ਆ ਦੇਖ ਸਾਡੇ ਤੁਹਾਨੂੰ ਦਿਖਾ ਅੱਗੇ ਡੌਗੀ ਆ ਰਿਹਾ ਸਾਡੇ ਪਿੱਛੇ। ਆਹ ਦੇਖ ਵਿਚਾਰਾ, ਪਤਾ ਨਹੀਂ ਕਿੰਨਾ ਦਾ ਹੈਗਾ, ਖੁੱਲ ਗਿਆ ਮੈਨੂੰ ਲੱਗਦਾ। ਇਹ ਸਣੀ ਨਾ ਵਾਵਾ ਬਣ ਗਈ ਇਹਦੀ।
ਬੇਨਤੀ ਬੋਲੀ ਜਾਂਦੀ ਹੈ ਵੀ ਲੈ ਜਾਓ ਆਪਦਾ ਬਾਈ।
ਸਣੀ ਇਹਨੂੰ ਬੁਲਾਈ, ਸਣੀ ਬੁਲਾਈ ਇਹਨੂੰ। ਓਹੋ ਜਾਵੇ ਸਣੀ, ਸੁਣੀ ਨੀ ਤੇਰੀ ਗੱਲ।
ਇਹ ਆ ਜੀ ਪਿੰਡਾਂ ਦਾ ਮਾਹੌਲ, ਕਿਤੇ ਧੁੱਪ ਕਿਤੇ ਛਾਂ।
ਕਿਵੇਂ ਕੰਮੂ? ਅੱਜ ਇਹ ਬੁਝੀ ਬੁਝੀ ਆ। ਅਜੇ ਬਾਲ ਦੇ ਕਿੱਧਰ ਨੂੰ ਜਾਂਦੇ ਨੇ, ਜ਼ੁਲਫਾਂ, ਹਾਏ ਤੇਰੀਆਂ ਜ਼ੁਲਫਾਂ।
ਪਸੀਨੇ ਨਾਲ।
ਪੁਲਿਸ ਵਾਲਾ ਫਿਰਦਾ, ਪੁਲਿਸ ਵਾਲੇ, ਹਾਏ ਡਰ ਜਾਣਗੇ ਸਣੀ ਤੇਰੇ ਤੋਂ, ਜਾਂ ਉਹੀ ਗੇੜਾ ਜਿਹਾ ਮਾਰ ਕੇ ਆ ਗਲੀ ਚ ਜਾ। ਮੇਰੀ ਗੱਲ ਸੁਣੀ, ਇਹ ਉਹੀ ਗੇੜਾ ਜਿਹਾ ਮਾਰਦੇ, ਗੇੜਾ ਜਿਹਾ ਮਾਰਦੇ, ਡਰਾ ਦੇ ਲੋਕਾਂ ਨੂੰ। ਐ ਨਹੀਂ ਪਤਾ ਇਹਨੂੰ ਵਿਆਹ ਰੂਪੀ ਸਮਝ ਕੇ ਕੁੱਤੀ ਲੈਣਾ ਨਾ।
ਹਾਂ ਬਈ, ਭੇਡੂ ਹੀ ਨਾ ਲੈਣਾ।
ਪਰ ਇਹ ਸਾਨੂੰ ਇੱਕ ਗੱਲ ਦੱਸ ਦੇ, ਸੱਚੀ ਚ ਪੁਲਿਸ ਵਾਲਾ ਇਹ ਹਨਾ? ਹੈ ਨਾ ਵੀ ਉਹ ਨਹੀਂ ਰੱਖੀ ਨਹੀਂ ਹੈ ਵੀ ਸਨੀ, ਤੂੰ ਸੱਚੀ ਚ ਗਵਰਨਮੈਂਟ ਚ ਲੱਗਿਆ ਹੋਇਆ ਨਾ ਪੁਲਿਸ ਚ?
ਆਹ ਦੇਖੋ ਨਾਂ ਵੀ ਆ।
ਲੈ ਇਹਨੂੰ ਭੌਂਕਣ ਲੱਗ ਗਿਆ ਵਿਚਾਰੇ ਨੂੰ। ਇਹ ਤਾਂ ਸਣੀ ਦਾ ਆੜੀ ਬਣ ਗਿਆ ਹੈ ਸਣੀ।
ਇਹ ਤਾਂ ਬਈ ਨਾਲ ਨਾਲ ਰਹੂ।
ਆ ਦੋ ਤਿੰਨ ਆ ਗਏ ਵੇ ਇਹਦੇ ਨਾਲ।
ਨਾ ਨਾ ਇਹ
ਉਧਰ ਦਿਖਾਓ ਇੱਧਰ।
ਉਹ ਪੰਚਾਇਤ ਆ ਗਈ, ਪੰਚਾਇਤ ਆ ਗਈ, ਪੰਚਾਇਤ ਆ ਗਈ, ਉਹ ਸਰਪੰਚ ਆ।
ਹਾਏ ਸਾਨੂੰ ਪੈ ਗਿਆ ਵੇ ਉਹ।
ਨਹੀਂ ਪੈਂਦਾ। ਇਹ ਜੱਟ
ਉਹ ਆ ਗਿਆ। ਇਹਨਾਂ ਨੂੰ ਕੀ ਹੋ ਗਿਆ? ਉਹ ਉਹਦੇ ਮਾਰੇ ਆਏ। ਓਏ ਇਹ ਤਾਂ ਦੁਸ਼ਮਣ ਹੈ ਇਹਨੇ।
ਹੋਰ
ਹੋਰ ਵਿਖਾਓ ਵਿਖਾਓ ਜੀ, ਸਾਰੇ ਵਿਖਾਓ ਕੇ ਦੇਖੋ। ਇਹ ਸਾਰੇ ਇਹਦੇ ਮਗਰ ਕਾਹਤੋਂ ਪੈ ਗਏ?
ਸਨੀ ਕਹਿੰਦਾ ਹੈਲੋ, ਗੱਲ ਸੁਣ, ਸਨੀ ਕਹਿੰਦਾ, ਸਨੀ ਕਹਿੰਦਾ ਸਾਰਾ ਖਾਨਦਾਨ ਆ ਗਏ ਵੀ ਆਪਾਂ ਨਹੀਂ ਖਾਨਦਾਨ।
ਇਹ ਇਹ ਪਤਾ ਕੀ ਹੈ, ਲੋਟੂ ਲੀਡਰ ਹੈ ਇਹ। ਮਨਿੰਦਰ, ਮਨਿੰਦਰ ਲੋਟੂ ਲੀਡਰ ਹੈ ਇਹ, ਇਹਦੇ ਡਲੇ ਮਾਰਨ ਆਏ ਆ।
ਉਹਦੇ ਕਿ ਲੱਭਾ ਜਾ ਜਾ। ਓਏ ਓਏ, ਮੇਰੀ ਗੱਲ ਸੁਣੋ, ਚੁੱਪ ਕਰੋ।
ਇਹ ਜਨਤਾ ਦਾ ਪੈਸਾ ਖਾ ਗਿਆ ਤਾਈਓ ਡਲੇ ਮਾਰਦੇ ਤੇ।
ਇੱਧਰ ਇੱਧਰ ਰੌਲਾ ਪੈ ਗਿਆ ਲੀਡਰ ਨਾਲ, ਉਹ ਜਨਤਾ ਆ ਗਈ, ਆਮ ਜਨਤਾ ਹੈ।
ਹਾਂ, ਆਮ ਜਨਤਾ ਡਲੇ ਮਾਰ ਰਹੀ ਹੈ ਲੀਡਰ ਦੇ।
ਆ ਜਾਓ ਕਿ ਕੱਲਾ ਕੱਲਾ ਆ ਜਾਓ, ਕੱਲਾ ਘੇਰਨਗੇ ਤੈਨੂੰ।
ਆ ਤਾਂ ਹੀ ਛੱਡ ਕਰ ਹਨਾ।
ਉਹ ਤਾਂ ਲੁੱਕ ਗਿਆ ਸੀਗਾ ਉਦੋਂ ਤਾਂ ਇਹ। ਦੇਖ ਤਾਂ ਸਣੀ ਦਾ ਦੋਸਤ ਹੀ ਬਣ ਗਿਆ। ਦੇਖੀ ਇਹ ਤਾਂ ਵੇਖ ਕੇ ਖਾ ਜਾਣਗੇ ਇਹਨੂੰ।
ਉਹ ਕਿਉਂ ਯਾਰ, ਕਿਉਂ ਯਾਰ, ਛੱਡ ਦੇ ਯਾਰ।
ਬੰਨਣਾ ਬੰਨਣਾ ਸਣੀ।
ਨਹੀਂ ਯਾਰ, ਇਹਨੂੰ ਨਾਲ ਉਹ ਕੁੱਤੇ ਪਾੜ ਦੇਣਗੇ ਇਹਨੂੰ, ਰੁਕ ਜਾਂਦਾ ਤੂੰ।
ਉਹ ਬਾਈ ਕਾਰਨ ਪਤਾ ਕੀ ਹੈ ਬਾਈ, ਇੱਥੇ ਹੀ ਪਾੜ ਦੇਣਗੇ, ਛੱਡਣਾ ਹੀ ਨਹੀਂ ਕੁੱਤਿਆਂ ਨੇ।
ਹੋਰ ਸਣੀ ਛੱਡਦੇ ਛੱਡਦੇ ਆਪੇ ਤੁਰਿਆ ਫਿਰੂਗਾ, ਭੱਜ ਤਾਂ ਲਊਗਾ ਆਪਦਾ।
ਬਈ ਖੋਲ ਦੇ ਨੂੰ, ਧੁੱਪੇ ਬੰਨ ਕੇ।
ਖੋਲ ਦੇ, ਚਲੋ ਲੈ ਤੂੰ ਇਹਨੂੰ ਬੁੱਕਲ 'ਚ ਬਿਠਾ ਲਾ ਆਪਦੀ
ਉਰੇ ਆ ਜਾ, ਅੰਦਰ ਆ ਜਾ, ਆ ਜਾ, ਆ ਜਾ।
ਆ ਜਾ।
ਚ।
ਉਰੇ ਲੈ ਜੀ।
ਆਉਂਦਾ ਆਉਂਦਾ, ਦੇਖੋ।
ਲਓ ਜੀ, ਹੁਣ ਅਸੀਂ ਇੱਥੇ ਕਰਾਂਗੇ ਆਪਦਾ ਸ਼ੂਟ।
ਲਓ ਜੀ, ਲੋਕੇਸ਼ਨ ਤੇ ਪਹੁੰਚ ਗਏ।
ਲੋਕੇਸ਼ਨ ਤੇ ਅਸੀਂ ਪਹੁੰਚ ਗਏ ਹਾਂ।
ਆ ਜਾ, ਆ ਜਾ।
ਅੱਜ ਅਸੀਂ ਸਵੇਰੇ 8 ਵਜੇ ਦੇ ਉੱਠੇ ਹੋਏ ਹਾਂ। 8 ਵਜੇ ਦੇ ਨਾਲ ਤਾਂ ਮੈਂ ਆਪਦੇ ਚੈਨਲ ਦੀ ਵੀਡੀਓ ਕੱਢ ਰਹੀ ਹਾਂ, ਨਾਲ ਅਸੀਂ ਕਕਨ ਦੇ ਚੈਨਲ ਦੀਆਂ ਵੀਡੀਓ ਕੱਢ ਰਹੇ ਹਾਂ, ਕੁਲਦੀਪ ਸਿੰਘ ਢਿੱਲੋਂ ਦੇ ਚੈਨਲ ਦੀਆਂ ਵੀਡੀਓ ਕੱਢ ਰਹੇ ਹਾਂ ਵਿੱਚ ਹੀ, ਤੇ ਦੋ ਥਾਂ ਸਾਡਾ ਸ਼ੂਟ ਚੱਲ ਰਿਹਾ ਸਾਰੇ। ਵਾਹ ਭੂਆ ਜੀ, ਗੁੱਡੀ ਹੈ।
ਇਹ ਤੁਹਾਡੀ ਕੁੜੀ ਹੈ ਜੀ?
ਹਾਂਜੀ।
ਭੂਆ ਦਾ ਵੀ ਚੈਨਲ ਆ ਜੀ, ਸਬਸਕ੍ਰਾਈਬ ਕਰ ਲਓ।
ਹਾਂ ਸੱਚ, ਭੂਆ ਤੁਹਾਡੇ ਚੈਨਲ ਦਾ ਨਾਮ ਬੋਲ ਦਿਓ।
ਕੁਲਵਿੰਦਰ ਭੂਆ।
ਕੁਲਵਿੰਦਰ ਭੂਆ ਦੇ ਨਾਮ ਤੇ ਚੈਨਲ ਆ ਜੀ। ਜਿੰਨੇ ਵੀ ਆਡੀਅੰਸ ਦੇਖ ਰਹੀ ਆ, ਭੂਆ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਬਹੁਤ ਸੋਹਣੀਆਂ ਹੁੰਦੀਆਂ ਨੇ ਹਨਾ, ਤੇ ਸਪੋਰਟ ਕਰਿਆ ਕਰੋ ਹਨਾ।
ਲਾਈਕ ਕਮੈਂਟ।
ਭੂਆ ਜੀ, ਕੁੜੀ ਦਾ ਕੀ ਨਾਮ ਹੈ ਤੁਹਾਡੀ ਦਾ?
ਕੁੜੀ ਦਾ ਨਾਂ ਗੁੱਡੀ।
ਬਹੁਤ ਵਧੀਆ ਵੀਡੀਓ ਪਾਉਂਦੀ ਹੈ।
ਗੁੱਡੀ। ਇਹ ਅੱਖਾਂ ਮਾਰ ਰਹੀ ਹੈ ਜੀ ਸਾਨੂੰ।
ਸਤਿ ਸ਼੍ਰੀ ਅਕਾਲ। ਅੱਖਾਂ ਤਾਂ ਮਾਰੀ, ਬਾਂਹ ਇੱਕ ਹੈ ਜੀ ਇਹਦੇ।
ਬਲਿੰਕ ਕਰਦੀ ਪ੍ਰੈਸ ਕਰੀ ਜਾਂਦੀ ਹੈ ਕੈਮਰਾ।
ਤੇ ਤੁਸੀਂ ਇਹਦੀ ਡਰੈਸ ਦੇਖੋ ਕਿੱਡੀ ਸੋਹਣੀ ਹੈ ਜੀ।
ਇੱਕ ਬਾਂਹ ਜੀ ਇਹਦੇ।
ਇਹ ਡਰੈਸ ਦਿਖਾਓ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਡਰੈਸ ਦੇਖੋ ਜੀ ਕਿੱਡੀ ਸੋਹਣੀ।
ਸਤਿ ਸ਼੍ਰੀ ਅਕਾਲ ਆਂਟੀ।
ਮੈਨੂੰ ਤਾਂ ਬਹੁਤ ਸ਼ੌਂਕ ਸੀ ਗੁੱਡੀਆਂ ਨਾਲ ਖੇਡਣ ਦਾ ਸੱਚੀ।
ਭੂਆ ਜੀ, ਇੱਕ ਬਾਂਹ ਕਿੱਧਰ ਕਰ ਬਾਂਹ ਹੈ ਨੀ ਇਹਦੀ।
ਇਹ ਜਮਾਂਦਰੂ ਹੀ ਹੈ ਜੀ।
ਜਮਾਂਦਰੂ ਹੀ ਹੈ ਜੀ।
ਹਾਂ ਮਨਿੰਦਰ, ਕੀ ਹੋ ਗਿਆ?
ਵੀਡੀਓ ਹਜੇ ਸਟਾਰਟ ਨਹੀਂ ਕੀਤੀ, ਫੋਨ ਪਹਿਲਾਂ ਹੀ ਗਰਮ ਹੋ ਗਿਆ। ਇਹ ਤੁਰੇ ਅਸੀਂ ਰਾਹ 'ਚ ਤੁਰੇ ਆਉਂਦੇ ਸੀ, ਅਸੀਂ ਤਾਂ ਘੱਟ ਗਰਮ ਹੋਏ ਆ, ਜ਼ਿਆਦਾ ਗਰਮ ਹੋ ਗਿਆ।
ਆ ਦੇਖ,
ਆ ਵੇਖ ਲਓ।
ਇਹ ਵਿਚਾਰਾ ਬਲੌਗ ਤੇ ਹੀ ਗਰਮ ਹੋ ਗਿਆ।
ਦੇਖ, ਇੰਨੀ ਦਾ ਨਾ ਅਸੀਂ ਆਪਦੇ ਆਪ ਨੂੰ ਠੰਡਕ ਨਹੀਂ ਪਹੁੰਚਾਉਂਦੇ ਜਿੰਨੀ ਹੁਣ ਸਾਨੂੰ ਇਹਦੀ ਕੇਅਰ ਕਰਨੀ ਪੈਂਦੀ। ਹੁਣ ਇਹਨੂੰ ਗਿੱਲੇ ਕੱਪੜੇ ਨਾਲ, ਠੰਡੇ ਕੱਪੜੇ ਨਾਲ ਇਹਨੂੰ ਅਸੀਂ ਠਾਰਦੇ ਹਾਂ ਵਿਚਾਰੇ ਨੂੰ, ਤੇ ਜੇ ਠਰੂਗਾ ਫੇਰ ਹੀ ਸਾਡੀ ਵੀਡੀਓ ਨਿਕਲੂਗੀ।
ਹੂੰ ਹੂੰ ਹੂੰ
ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਮੱਚ ਲਾਂਗੇ ਧੁੱਪੇ, ਇਹ ਨਹੀਂ ਮੱਚਣਾ ਚਾਹੀਦਾ। ਇਹ ਜ਼ਰੂਰੀ ਹੈ ਵੀ ਇਹਨੂੰ ਠੰਡਾ ਰੱਖਣਾ ਜ਼ਰੂਰੀ ਹੈ।
ਸਹੀ ਗੱਲ ਆ। ਹੂੰ
ਹਾਂ, ਇਹ ਤਾਂ ਸਾਡੇ ਜਵਾਕਾਂ ਵਰਗਾ ਇਹ ਤਾਂ ਸਾਡੇ, ਇਹਦੇ ਨਾਲ ਹੀ ਆ ਅਸੀਂ।
ਹੂੰ ਸਾਰਿਆਂ ਨਾਲੋਂ ਵੱਧ ਇੱਜ਼ਤ ਕਰਦੇ ਹਾਂ ਅਸੀਂ ਇਹਦੀ, ਇਹੀ ਸਾਡਾ ਸਾਰਾ ਕੁਝ ਹੈ।
ਹਾਂ, ਇਹ ਤਾਂ ਇਹਨੂੰ ਤਾਂ ਪੂਜਣ ਵਾਲਾ ਕੰਮ ਹੈ ਇਹਦਾ, ਇਹਦੇ ਸਿਰ ਤੇ ਰੋਟੀ ਖਾਂਦੇ ਆ ਇਹ ਤਾਂ।
ਹਾਂ, ਇਹਦੀ ਸੁਬਾਹ ਪੂਜਾ ਹੁੰਦੀ ਹੈ, ਦੁਪਹਿਰੇ ਇਹਨੂੰ ਸਾਫ਼ ਕਰਿਆ ਜਾਂਦਾ ਪਾਣੀ ਨਾਲ।
ਹੋਰ ਜਿਹੜੀ ਚੀਜ਼ ਤੋਂ ਆਪਾਂ ਨੂੰ ਮਤਲਬ ਕਿ ਇਨਕਮ ਆਉਂਦੀ ਆ ਹਨਾ, ਆਪਣੀ ਮਤਲਬ ਮਿਹਨਤ ਨੂੰ ਫਲ ਲੱਗਦਾ, ਆਪਾਂ ਜੇ ਉਹਨੂੰ ਨਾ ਵਧੀਆ ਸਾਂਭ ਕੇ ਰੱਖਾਂਗੇ ਤੇ ਇਹ ਆਪਣੀ ਗਲਤ ਗੱਲ ਆ।
ਹੂੰ
ਚੀਜ਼ਾਂ ਦੀ ਕਦਰ ਕਰਨੀ ਚਾਹੀਦੀ ਆ ਜਿਹਦੇ ਤੋਂ ਆਪਾਂ ਨੂੰ ਫਾਇਦਾ ਹੁੰਦਾ, ਬੇਕਦਰੀ ਕਿਸੇ ਚੀਜ਼ ਦੀ ਨਹੀਂ ਕਰਨੀ ਚਾਹੀਦੀ। ਆਜੋ, ਤੁਸੀਂ ਕੋਈ ਵਿਚਾਰ ਪੇਸ਼ ਕਰਨਾ ਚਾਹੁੰਦੇ ਹੋ ਤਾਂ ਜੀ?
ਬਿਲਕੁਲ ਸਹੀ।
ਨਹੀਂ ਜੀ, ਬਸ ਵਿਚਾਰ ਦਾ ਕੁਛ ਨਹੀਂ। ਕੰਮੋ ਵਿਚਾਰੀ ਨੂੰ, ਕੰਮੋ ਦਾ ਹਾਲ ਚਾਲ ਪੁੱਛਦਾ ਸੀ ਮੈਂ।
ਸੁਣ ਤਾਂ ਕੰਮ ਸਟਾਰਟ ਕਰਦੇ ਆ, ਵਿਚਾਰ ਕੁਛ ਨਹੀਂ।
ਕੰਮੋ ਬਿਮਾਰ ਆ, ਮੈਂ ਪੁੱਛਦਾ ਸੀਗਾ ਵੀ ਕੋਈ ਦਵਾਈ ਬੂਟੀ ਦੀ ਲੋੜ ਹੋਵੇ ਕੰਮੋ ਤਾਂ ਮੈਨੂੰ ਦੱਸ, ਇੱਥੇ ਆਪਾਂ ਡਾਕਟਰ ਤੇ ਜਾਇਆ।
ਬਸ ਇਹ ਨਾ ਸਵੇਰ ਦਾ ਆਹੀ ਆ ਬਸ ਰੌਲਾ ਇਹਨਾਂ ਦਾ, ਲੱਗੇ ਜਾਂਦੇ ਨੇ। ਸਾਡੇ ਸਿਰ ਤੇ ਸਾਨੂੰ ਲੜਾਈ ਬਿਲਕੁਲ ਪਸੰਦ ਨਹੀਂ, ਤਾਂ ਅਸੀਂ ਇਹਨਾਂ ਨੂੰ ਟੋਕ ਦਿੰਦੇ ਆ, ਤਾਂ ਅਸੀਂ ਇਹਨਾਂ ਨੂੰ ਲੜ ਵੀ ਪੈਂਦੇ ਆ।
ਚੱਲ ਪਿਆ ਉਹ ਦੀਦੀ, ਕਰੋ ਸਟਾਰਟ ਇਹਨੂੰ।
ਫੋਨ ਤਾਂ ਚੱਲ ਪਿਆ। ਹਲਾ, ਇਹ ਸਾਡਾ ਕੈਮਰਾਮੈਨ ਹੈ ਜੀ ਵਿਚਾਰਾ, ਇਹ ਸਾਰਾ ਦਿਨ ਸਾਡੇ ਪਿੱਛੇ ਤੁਰਿਆ ਫਿਰਦਾ ਧੁੱਪੇ।
ਹਾਂਜੀ
ਹੋਰ ਤੁਰੇ ਫਿਰਦੇ ਆ।
ਬਸ ਉਹਦੀ ਕੋਲ ਲਿਆ ਦੀ ਫੜਾ ਕੈਮਰਾ, ਲਿਆ ਦੀ ਫੜਾ ਕੈਮਰਾ, ਇਹ ਸਾਨੂੰ ਤਾਂ ਚਲਾਉਣ ਨਹੀਂ ਦਿੰਦਾ। ਜਿੱਦਾਂ ਦਾ ਇਹ ਆਇਆ ਸਾਡੇ ਹੱਥ 'ਚ ਤਾਂ ਕੈਮਰਾ ਹੀ ਨਹੀਂ ਆਇਆ।
ਹੋਰ ਆਪਦੀ ਵੀਡੀਓ ਚ ਬਈ ਮੈਂ ਘੱਟ ਲਾਉਣਾ ਥੋੜੀ, ਕੋਲ ਕਰ
ਬਾਈ,
ਇਹ ਹਰਪ੍ਰੀਤ ਦਾ, ਇਹ ਹਰਪ੍ਰੀਤ ਦਾ ਭਾਂਜਾ, ਸਕਾ ਭਾਂਜਾ ਹਰਪ੍ਰੀਤ ਦਾ, ਤੇ ਇਹ ਸਾਡੇ ਨਾਲ ਕੰਮ ਸਿੱਖ ਰਿਹਾ।
ਦੇਣਾ, ਉਹ ਮੇਰੀ ਮਾਸੀ ਹੈਗੀ ਆ, ਉਹ ਚਲਾਉਂਦੇ ਆ।
ਇਹ ਆਪਦੀ ਵੀਡੀਓ 'ਚ ਨਹੀਂ ਕੈਮਰਾ ਚਲਾਉਂਦਾ, ਇਹ ਸਾਡੇ ਵਾਲਾ ਵੀ।
ਆਪਦੀ ਵੀਡੀਓ ਚ ਮੈਨੂੰ ਐ ਹੁੰਦਾ ਸੀ ਫਿਰ ਵੀ ਮੇਰੀ ਮਾਸੀ ਹੈਗੀ ਆ ਵੀ ਉਹ ਚੱਲ ਕਰ ਲੂਗੀ।
ਹਾਂ, ਮਾਸੀ ਤੇ ਛੱਡਦਾ ਇਹਨੂੰ ਸਾਰਾ ਕੁਝ।
ਇਹਨੂੰ ਸਿਰ ਤੇ ਰੱਖਣ ਨੂੰ ਪਰਨਾ ਵੀ ਦਿੰਨੇ ਆ ਇਹ, ਪਰ ਵਿਚਾਰਾ ਭੁੱਲਿਆ ਆਉਂਦਾ। ਇਹਨੂੰ ਕਹਿੰਦਾ ਵੀ ਤੂੰ ਗਰਮੀ ਹੁੰਦੀ ਆ ਹਨਾ।
ਪਰਨਾ ਬਈ ਭੁੱਲ ਕੇ ਨਹੀਂ ਆਉਂਦੇ ਪਰਨਾ ਉਧਰ ਮੈਂ।
ਬਈ ਇਹਨੂੰ ਕੱਪੜੇ ਵੀ ਅਸੀਂ ਇੰਨੇ ਖੁੱਲੇ ਪਵਾਉਣੇ ਆ।
ਕੱਪੜੇ ਆ ਦੇਖੋ,
ਆਹ ਦੇਖੋ।
ਹਾਂ,
ਕੱਪੜੇ ਦੇਖੋ ਸਾਡੇ, ਫਿਟਿੰਗ ਦੇਖੋ ਕੁੜਤੇ ਪਜਾਮੇ ਦੀ।
ਇਹ ਅਸੀਂ ਵੀਡੀਓ ਬਣਾ ਰਹੇ ਸੀ ਪੁਰਾਣੇ ਜ਼ਮਾਨੇ ਦੀ, ਤਾਂ ਉਸ ਅਕੋਰਡਿੰਗ ਕੱਪੜੇ ਪਾਏ ਸੀ ਇਹਦੇ, ਤਾਂ ਕਰਕੇ।
ਬਾਕੀ ਇਹਦੇ ਕੱਪੜੇ ਦੱਸੋ ਵੀ ਆਹੀ ਲੀੜੇ ਸੋਹਣੇ ਲੱਗਦੇ ਨਾ, ਪਜਾਮੇ ਕੁੜਤੇ ਸੋਹਣਾ ਲੱਗਦਾ ਯਾਰ ਇਹ। ਇਹੀ ਮੈਂ ਇਹਨੂੰ ਦੱਸਦਾ
ਹਾਂ, ਪਜਾਮਾ ਕੁੜਤੀ
ਦੱਸੋ ਬਈ
ਹੁੰਦਾ ਗਾ ਹਨਾ।
ਟੌਰ ਹੀ ਵੱਖਰੀ ਆ।
ਕਮੈਂਟ ਕਰਕੇ ਸਾਰੇ।
ਕਮੈਂਟ ਕਰੋ।
ਇੱਕ ਜਦੋਂ ਇਹ ਪੱਗ ਬੰਨ੍ਹਦਾ ਹੁੰਦਾ ਉਦੋਂ ਬੜਾ ਸੋਹਣਾ ਲੱਗਦਾ ਹੁੰਦਾ ਇਹਨੂੰ। ਮੈਂ ਇਹੀ ਚੀਜ਼ ਕਹਿੰਦਾ, ਪੱਗ ਵੀ ਬੰਨ੍ਹ ਕੇ ਰੱਖਿਆ।
ਨਵੀਨ ਦੇ ਨਾਮ ਦੇ ਕਮੈਂਟ ਆਉਣੇ ਚਾਹੀਦੇ ਆ।
ਹਾਂ ਹਾਂ ਹਾਂ
ਨਵੀਨ ਮੁੰਡੇ ਦਾ ਨਾਮ ਹੈ, ਪਜਾਮਾ ਕੁੜਤਾ ਤੇ ਨਾਲੇ ਪੱਗ ਬੰਨੀ ਹੋਈ, ਦੱਸੋ ਵੀ ਕਿਵੇਂ ਲੱਗੂ ਮੁੰਡਾ? ਬਹੁਤ ਸੋਹਣਾ ਲੱਗੂ।
ਹਾਂ ਹਾਂ ਆਹ ਪੁਲਿਸ ਵਾਲਾ ਬੰਦਾ ਜਿਹੜਾ, ਇਹਦੇ ਪੱਗ
ਤੇ ਤੁਸੀਂ ਦੱਸੋ।
ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਇਹਨੂੰ ਸਾਰੇ ਜਣੇ ਰਲ ਕੇ ਕੁੜਤੇ ਪਜਾਮੇ ਲੈ ਕੇ ਦੋ, ਤਿੰਨ ਚਾਰ ਸਵਾ ਕੇ ਦੋ।
ਬੰਨੀ ਹੋਣੀ ਚਾਹੀਦੀ, ਬਹੁਤ ਸੋਹਣਾ ਲੱਗੇ ਇਹ। ਹੂੰ ਹੂੰ
ਵਿਚਾਰੇ ਦੇ ਉਹ ਦੂਜੇ ਪਵਾ ਦੇਣਾ, ਅੱਧਾ ਕਮਲਾ
ਕੁੜਤੇ ਪਜਾਮੇ ਬਈ
ਤੇਰੇ ਕਮਲਾ ਜਿਹਾ ਲੱਗ, ਜਵਾਕ ਕਮਲੇ ਜਿਹੇ ਹੁੰਦੇ ਸੀਗੇ ਪਹਿਲਾਂ।
ਹਾਂ, ਵੈਸੇ ਇਹ ਕੁੜਤਾ ਪਜਾਮਾ ਤਾਂ ਆਇਆ ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ।
ਜਵਾਕ ਕਮਲੇ ਹੀ ਹੁੰਦੇ। ਹਾਂ, ਆਹ ਦੇਖੋ। ਬਹੁਤ ਹੀ ਜ਼ਿਆਦਾ ਚੱਪਲਾਂ ਦੇਖੋ।
ਮੈਂ ਬੇਇੱਜ਼ਤੀ ਨਾ ਕਰੋ ਮੇਰੇ ਭਾਂਜੇ ਦੀ। ਹਾਂ।
ਲੈ ਬਈ, ਹਰਪ੍ਰੀਤ ਹਰਪ੍ਰੀਤ ਲੜਨ ਲੱਗ ਗਿਆ, ਦੇਖ ਲਓ।
ਬੇਇੱਜ਼ਤੀ ਨਹੀਂ ਕਰਨੀ ਬਈ।
ਭਾਈ, ਮੇਰੀ ਗੱਲ ਸੁਣ,
ਰੀਵਨ ਦੀ ਥਾਂ
ਇੱਧਰ ਦੇਖੋ,
ਬੇਇੱਜ਼ਤੀ ਤਾਂ ਤੁਸੀਂ ਕਰੀ
ਤੇ ਵੇਖ ਲਓ।
ਲੀਰਾ ਲੀਰਾ ਬੰਨੀ ਬੈਠੀ ਹੈ।
ਜਾਂਦੇ ਆ। ਸਭ ਤੋਂ ਵੱਧ ਵਰਕ ਕਰਨ ਵਾਲਾ ਸਾਡੇ ਚੈਨਲਾਂ ਤੇ ਆਹ ਬੰਦਾ ਹੈਗਾ ਨਵੀਨ,
ਇੰਨੀ ਗਰੀਬੀ ਆ ਗਈ ਸਾਡੇ ਤੇ।
ਹਾਂ ਹਾਂ, ਸਹੀ ਆ।
ਹਨਾ? ਕਿਉਂਕਿ ਬੰਦੇ ਦਾ ਜਿਹੜੇ ਸੀਨ ਨਿਕਲਦੇ ਆ ਤਾਂ ਸਾਹਮਣੇ ਖੜ ਕੇ ਵੀ ਨਿਕਲ ਸਕਦੇ
ਚਲੋ ਜੀ, ਅਸੀਂ ਹੁਣ ਅਸੀਂ
ਹੂੰ ਹੂੰ
ਆ। ਸੀਨ ਚੱਕਣਾ ਹੁੰਦਾ ਗਰਮੀ 'ਚ ਖੜ ਕੇ, ਹਨਾ, ਆਸਾ ਪਾਸਾ ਦੇਖ ਕੇ, ਵਿਚਾਰਾ ਸਾਰਾ ਦਿਨ ਗਰਮੀ 'ਚ
ਹੂੰ ਹੂੰ
ਆ ਦੇਖੋ ਜੀ, ਲੋਕ ਤਾਂ ਪਾਉਂਦੇ, ਕੋਈ ਕੋਕਾ ਪਾ ਲੈਂਦਾ ਹੈ, ਜਿਵੇਂ ਹੁਣ ਲਾਡੀ ਨੇ
ਮੱਚਦਾ।
ਇਹਦੇ ਡੱਕਾ ਮਾਰ ਕੇ ਹੋਈ ਜਾਣਾ।
ਮੁੰਦਰਾ ਪਾ ਲਈਆਂ ਤੇ ਡੱਕਾ ਪਾ ਛੱਡਿਆ ਕੰਨ 'ਚ।
ਇਹ ਇਹਦੀ ਮਾਸੀ ਦੀ ਮਿਹਰਬਾਨੀ ਹੈ, ਇਹਨੇ ਦੌੜ ਕੇ ਡੱਕਾ ਪਾਇਆ।
ਹਾਂ, ਨਹੀਂ, ਮੈਂ ਤਾਂ ਆਪ ਹੀ ਪਾਈ।
ਚਲੋ ਠੀਕ ਹੈ ਜੀ, ਹੁਣ ਅਸੀਂ ਵੀਡੀਓ ਬਣਾਉਣੇ ਆ, ਫਿਰ ਮਿਲਦੇ ਆ ਜੀ,
ਬਾਏ ਬਾਏ।
ਓਕੇ ਜੀ, ਫੇਰ ਮਿਲਦੇ।
ਬਾਏ।
ਆ ਲੈ ਫੜ। ਮੈਡਮ, ਇੱਧਰ ਦੀ ਸਿੱਟਿਆ ਨਾ ਤੁਹਾਨੂੰ ਮੈਂ।
ਅੱਛਾ। ਅੱਛਾ, ਇੱਧਰ ਦੀ ਉਹ ਡਿੱਗਣਾ।
ਤੇ ਉੱਧਰ ਦੀ ਡਿੱਗੋ, ਖੜੇ ਹੋ।
ਸਰ, ਸੀਨ ਕੀ ਕਰਨਾ, ਕੀ ਕਹਿਣਾ ਮੈਂ?
ਚੁੱਪ ਕਰ, ਇੱਕ ਮਿੰਟ ਦੱਸਦਾ ਜੀ। ਇਹ ਆ ਗਏ ਨਾ, ਆ ਜਾ ਕੇ ਕਿਵੇਂ ਡਿੱਗੋਗੇ? ਹਾਂ, ਠੀਕ ਹੈ। ਇਹ ਆ ਮਾਰਿਆ, ਆ ਗਿਆ, ਠੀਕ ਹੈ ਮੈਡਮ, ਸੀਰੀਅਸ।
ਅੱਛਾ, ਓਕੇ ਓਕੇ।
ਠੀਕ ਹੈ, ਆ ਦੇਖ ਲੈ, ਭੇਜੀ ਸੀ ਪ੍ਰੋਗਰਾਮ ਤੇ, ਠੀਕ ਹੈ ਨਾ? ਇੱਕ ਗਾਣੇ ਤੇ ਵੀ ਚੱਜ ਨਾਲ ਨਹੀਂ ਨੱਚੀ। ਅਗਲਾ ਨੇ ਇੰਨੇ ਪੈਸੇ ਦਿੱਤੇ ਸੀ ਆਪਾਂ ਨੂੰ, ਠੀਕ ਹੈ ਨਾ? ਉੱਥੇ ਮੇਰੀ ਬੇਇੱਜ਼ਤੀ ਕਰਾਤੀ। ਅਗਲੇ ਕਹਿੰਦੇ ਲੈ ਜਾ, ਤੈਨੂੰ ਅਸੀਂ ਪੈਸੇ ਵੀ ਦੇਣਾ। ਇੱਥੇ ਇਮੋਸ਼ਨਲ ਰੋਣ ਪੂਰਾ।
ਓਕੇ, ਠੀਕ ਹੈ ਜੀ।
ਠੀਕ ਹੈ, ਇੱਧਰ ਨੂੰ ਡਿੱਗੋ ਥੋੜਾ ਜਿਹਾ ਇੱਧਰ। ਐ ਨਹੀਂ, ਐ ਡਿੱਗਣਾ ਨਹੀਂ ਹੁੰਦਾ ਮੈਡਮ, ਮੂੰਹ ਨੂੰ ਡਿੱਗੋ।
ਅੱਛਾ।
ਹਾਂ, ਇੱਥੋਂ ਐ, ਹਾਂ, ਐ ਡਿੱਗੋ ਹੁਣ, ਠੀਕ ਹੈ। ਫਿਰ ਜਦੋਂ ਹੌਲੀ ਹੈ ਨਹੀਂ, ਪਕੜੋ ਬਾਹਰ ਇਹ। ਹਾਂ, ਜਦੋਂ ਆਇਆ ਹੋ ਕੀਤਾ ਨਾ, ਦੇਖੀ ਮੈਡਮ, ਇਹ ਇੱਥੋਂ ਡਿੱਗੋ ਥੱਲੇ ਨੂੰ।
ਹੂੰ ਹੂੰ। ਹਾਂਜੀ।
ਇਹ ਝਟਕਾ ਬਾਲਾਂ ਦਾ ਜਾਂ ਪਿੱਛੇ ਜਾਵੇ, ਆਹ ਚੀਜ਼, ਹਾਂ, ਐ ਆਉਣਾ ਚਾਹੀਦਾ, ਠੀਕ ਹੈ, ਚਲੋ।
ਅੱਛਾ।
ਹੈ ਨੀ, ਤੂੰ ਮੇਰੀ ਬੇਇੱਜ਼ਤੀ ਕਰਾ ਕੇ ਰੱਖਦੀ।
ਹਾਂ, ਇੱਕ ਐ ਕਰਕੇ ਆ ਮਾਰੋ ਥੱਪੜ ਇੱਥੇ ਮਗਰਲੇ ਪਾਸੇ ਮਾਰੋ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਜ਼ੁਬਾਨ ਫੜ ਲਿਆ ਅੱਗੇ, ਆਏ ਭਾਬੀ, ਪਰ ਆਪਾਂ ਵੀ ਛੱਡ ਦੇ ਬਾਲ ਮੇਰੇ, ਠੀਕ ਹੈ।
ਠੀਕ ਹੈ।
ਨੀ ਛੱਡ ਦੇ, ਤੂੰ ਤਾਂ ਮੇਰਾ ਨੱਕ ਵਢਾ ਕੇ ਰੱਖਤਾ।
ਮੈਂ ਮੇਰੀ ਗੱਲ ਸੁਣ, ਤੈਨੂੰ ਇੰਨਾ ਟਾਈਮ ਸਿਖਾਇਆ, ਨੱਚੀ ਕਿਉਂ ਨਹੀਂ ਇੱਥੇ? ਤੈਨੂੰ ਪਤਾ ਨਹੀਂ ਲੋਕ ਪੈਸੇ ਦਾ ਲਿਆ ਸੀ ਨਾ ਤੂੰ। ਮੈਂ ਤੇਰਾ ਤਾਂ ਮੈਂ ਹੁਣੇ ਟਿਕਾਣੇ ਕਰਦੀ ਆ ਅਕਲ ਤੇਰੀ। ਡੰਡਾ ਲਿਆ ਸਣੀ ਬਸ ਆਪਦਾ ਇਹ ਸੀਨ ਨੂੰ ਤੁਸੀਂ 2 3 5 ਮਿੰਟ ਦਾ ਪੂਰਾ ਵਧੀਆ ਸੀਨ ਬਣਾ ਲਓ। ਮੈਂ ਉੱਥੇ ਨਹੀਂ ਜਾਣਾ, ਸਣੀ ਦੇ ਪੈਰਾਂ 'ਚ ਡਿੱਗਦੀ ਆ ਫਿਰ ਆ ਕੇ, ਸਣੀ ਇੱਥੇ ਬੈਠੇਗਾ ਤੂੰ, ਠੀਕ ਹੈ। ਇੱਥੇ ਆ ਕੇ ਬੈਠ ਗਿਆ, ਸਨੀ ਦੇ ਪੈਰਾਂ 'ਚ ਡਿੱਗ ਪਈ ਵੀ ਵੀਰੇ ਮੈਂ ਤੇਰੇ ਪੈਰੀਂ ਹੱਥ ਲਾਉਣੇ ਆ, ਮੈਨੂੰ ਛੱਡਿਆ ਕਿੱਕਰ ਸਿੰਘ ਕੋਲੇ, ਮੈਨੂੰ ਨਾ ਉਹ ਕਰ, ਮੈਥੋਂ ਨਹੀਂ ਕੁੱਤਾ ਕੰਮ ਹੁੰਦਾ ਇਹ, ਠੀਕ ਹੈ ਨਾ?
ਠੀਕ ਹੈ।
ਕੁੱਤਾ ਕੰਮ ਦੱਸਦੇ ਆ, ਕੁੱਤਾ ਕੰਮ। ਸਾਰੀ ਉਮਰ ਅਸੀਂ ਇਹਦੇ 'ਚ ਰੋਟੀ ਖਾਧੀ ਆ।
ਹੂੰ।
ਚਲੋ।
ਰੈਡੀ ਹੋ? ਓਕੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਸ਼ੂਟ ਕਰ ਰਹੇ ਹਾਂ ਮੁਕਲਾਵਾ ਤੇ ਦੇਖੋ ਤੁਸੀਂ, ਗੱਲਬਾਤ ਐਂਡ ਹੋਣੀ ਆ ਹੁਣ ਇੱਥੇ। ਚੈੱਕ ਕਰਿਓ, ਲੜਾਈ ਦਾ ਸੀਨ ਆ, ਤੁਹਾਨੂੰ ਦਿਖਾਵਾਂਗੇ ਲੜਾਈ। ਸਿਰ ਸੁਰ ਪਾੜਦੇ ਨੇ ਅੱਜ। ਬਹੁਤ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ ਅੱਜ ਤੇ ਤੁਸੀਂ ਪਿਆਰ ਦਿਓ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਉਮੀਦ ਆ ਠੀਕ ਠਾਕ ਹੋਵੋਗੇ।
ਲੈ ਪਰ ਆ ਇੱਕ ਗੱਲ ਮੈਨੂੰ ਯਾਦ ਆ ਗਈ।
ਮੈਂ ਤਾਂ ਸਾਲੇ ਦਾ ਹੀ ਚਾਅ ਸੀਗਾ।
ਸਾਡਾ ਚੱਲ ਰਿਹਾ ਸ਼ੂਟ, ਵੀਡੀਓ ਦਾ ਨਾਮ ਆ ਗੁੱਡੀ ਦਾ ਪ੍ਰਾਹੁਣਾ। ਵੈਸੇ ਕਈ ਐਪੀਸੋਡ ਚੱਲ ਰਹੇ ਆ ਸਾਡੇ,
ਐਕਸ਼ਨ।
ਬਾਈ
ਇੱਕ ਮਕਲਾਵਾ, ਵਾਰਿਸ ਸਰਦਾਰਾਂ ਦਾ, ਕੱਚਾ ਘਰ, ਅਣਵਿਆਹੀ ਅਧਵਿਆਹੀ, ਤੇ ਇਹ ਮੇਰੇ ਚੈਨਲ ਤੇ ਕੁਲਦੀਪ ਢਿੱਲੋਂ ਤੇ ਚੱਲ ਰਹੀ ਆ ਵੀਡੀਓ ਗੁੱਡੀ ਦਾ ਪ੍ਰਾਹੁਣਾ।
ਬੜਾ ਸੀ ਇੱਕ ਮੈਨੂੰ ਸਾਲੇ ਦਾ ਚਾਅ, ਮੈਨੂੰ ਐ ਨਾ ਘੱਟ ਸੀ ਜਿਹੜਾ ਬਾਈ ਦਾ ਸਾਲਾ ਉਹਨੂੰ ਆਪਦਾ ਸਾਲਾ ਸਮਝ ਕੇ ਬਸ ਚਾਅ ਹੀ ਚੜਾ ਰਿਹਾ ਮੈਨੂੰ ਤਾਂ ਵਿਆਹ ਦੇ ਨਾਲ।
ਆਇਓ ਤੁਹਾਨੂੰ ਦਿਖਾਉਣੇ ਆ ਆਕਾਸ਼ ਤੇ ਸੰਨੀ ਤੇ ਸਾਡਾ ਮੁੰਡਾ ਜਿਹੜਾ ਕੈਮਰਾਮੈਨ ਨਵੀਨ ਸੀਨ ਕਰ ਰਹੇ ਆ।
ਹਾਂ ਆਹ ਸਾਲਾ
ਪਿਆਰੇ ਦੋਸਤੋ, ਆਇਓ ਦਿਖਾਈਏ।
ਇਹਦਾ ਦੇਖੀ ਦਿਸੀ ਗਈ ਮੈਨੂੰ। ਮੈਂ
ਦੋਸਤੋ, ਆ ਜਿਹੜਾ ਸੀਨ ਆ ਨਾ, ਇਹ ਸਾਨੂੰ ਕਰੀ ਜਾਂਦੇ ਨੂੰ 15 ਮਿੰਟ ਹੋ ਗਏ ਤੇ ਕਮੇਡੀ ਵਾਲੀ ਗੱਲ ਆ, ਇਹ ਪਤਾ ਨਹੀਂ ਕਿਵੇਂ ਰਾਤ ਦਾਰੂ ਪੀ ਕੇ ਜਵਾਕ ਤੇ ਕਿਵੇਂ ਕਰਦਾ ਸੀ ਲਾਡੀ, ਇਹ ਆਏ ਆਏ ਕਰਦਾ ਸੀ ਤੇ ਆਹ ਮੁੰਡਾ ਸੀਗਾ ਉਹ ਚਿਕਨਾ ਜਾ।
ਉਹਦਾ ਹੋ ਗਿਆ ਬਾਈ ਇਹ ਤਾਂ।
ਚੱਲ ਆਈ ਕਲੋਜ਼ ਲਾ ਫੜਿਆ, ਹੁਣ ਕਰੂੰਗਾ, ਹੁਣ ਕਰੂੰਗਾ, ਆਈ ਰੱਖਿਆ ਦੋਸਤੋ।
ਹਾਂ,
ਇਹ 16
ਫੋਨ ਆ ਰਿਹਾ, ਫੋਨ ਜਗਦੇਵ ਗੈਰੀ 2।
ਉਹ ਯਾਰ
16ਵਾਂ ਕੱਟ ਆ।
ਕੱਟ ਦੇ।
ਬੜਾ ਯਾਰ ਠੱਠ ਕੀਤਾ ਯਾਰ, ਉਹਨੇ ਫੜਾ ਯਾਰ।
ਚੱਲ ਕੋਈ ਨਹੀਂ, ਹੁਣ ਆ ਜਾਂਦੇ।
ਅਰੇ 16ਵਾਂ ਕੱਟ ਆ।
ਐਕਸ਼ਨ।
ਓ ਯਾਰ ਤੇਰੀ ਜੰਮੀ ਹੱਥ ਆ ਯਾਰ, ਰਾਤ ਡੱਕਿਆ ਦਾਰੂ ਦਾ ਤੂੰ ਯਾਰ ਜਵਾਕ ਦੇ ਐਂ ਕਰੀ ਗਿਆ, ਕੋਈ ਗੱਲ ਆ ਯਾਰ? ਇਹ ਬੰਦਿਆਂ ਵਾਲੀ ਗੱਲ ਆ?
ਉਹ ਬਾਈ ਬਾਈ ਐਂ ਤਾਂ ਹੋ ਗਿਆ ਐਂ ਜੇ ਨਾ ਜਦੋਂ ਨੂੰ ਪੈਗ ਜਿਹਾ ਲਵਾਇਆ, ਕੰਜਰ ਦਾ ਚਿੱਟਾ ਚਿੱਟਾ ਪਿਆ ਸੀ।
ਹੂੰ ਹੂੰ
ਮੈਂ ਤਾਂ ਜਦੋਂ ਐਂ ਜੇ ਕੀਤਾ, ਮੈਨੂੰ ਤਾਂ ਦਿਸ ਗਈ ਤੇਰੀ ਸਾਲੀ ਉਹਦੇ ਤੋਂ।
ਓ ਯਾਰ ਇੱਕ ਗੱਲ ਹੀ ਤੂੰ ਬਾਰ-ਬਾਰ ਕਰੀ ਜਾਣਾ, ਸਾਲੀ ਦੱਸ ਗਈ ਬਾ ਠੀਕ ਆ, ਮੈਂ ਤੇਰੀ ਗੱਲ ਤੇ ਪਰਦਾ ਪਾ ਲੂੰਗਾ, ਮੈਨੂੰ ਗੱਲ ਦੱਸ, ਕੋਈ ਹੋਰ ਗੱਲ ਤਾਂ ਨਹੀਂ ਹੋਈ?
ਗੱਲ ਤੇ ਤਾਂ ਤੂੰ ਪਰਦਾ ਪਾ ਲੇਗਾ ਜੇ ਮੈਂ ਗੱਲਾਂ ਦੱਸਣ ਲੱਗ ਗਿਆ ਨਾ।
ਹਾਂ,
ਮੇਰੀ ਗੱਲ ਸੁਣ ਬਾਈ, ਕੀੜਾ ਕੂੜਾ ਨੇ ਚੁਗ ਲਈ ਉਹ।
ਕੀੜਿਆਂ ਨੇ ਕਾਹਨੂੰ ਚੁਗਲੀ ਵੀ ਤੂੰ ਚੁੱਕ ਕੇ ਖਾ ਗਿਆ ਮੇਰਾ ਸਾਲਿਆ।
ਉਹ ਲੈ ਬਾਈ, ਮੈਨੂੰ ਰੋਟੀ ਮਿਲਦੀ ਆ ਤੇਰੇ ਕੋਲੋਂ, ਮੈਂ ਵੀ ਖਾ ਕੇ ਕੀ ਕਰਨੇ ਆ?
ਨਾ ਫਿਰ ਆਹ ਬਿਰਲੀ ਤਾਂ ਦੇਖ ਲੈ ਕਿੰਨੀ ਆ।
ਬਾਈ ਤੈਨੂੰ ਦੱਸੀ ਤਾਂ ਜਾਨਾ, ਭੌਣ ਵੀ ਦੇਖ ਲੈ ਕਿੰਨੇ ਆ, ਤੈਨੂੰ ਕਿਹਾ ਤਾਂ ਹੈਗਾ ਵੀ ਕੋਈ ਦਵਾਈ ਦਵਾਈ ਪੁੱਛ ਲਾ।
ਤੂੰ ਰਿਹਾ ਨਹੀਂ ਬਈ ਖੇਤੀ ਵਾਲਾ, ਸਿੱਧੀ ਜੀ ਗੱਲ ਤਾਂ ਇਹ ਹੋ ਗਈ, ਕੱਲੀ ਦਾਰੂ ਤੇ ਹੋ ਗਿਆ। ਕੱਲ ਕੀ ਕੀਤਾ ਉਹ ਜਵਾਕ ਦੇ ਨਾਲ?
ਬਾਈ ਕੀ ਕੀਤਾ ਗਿਆ?
ਤੂੰ ਇਹ ਆਇਆ ਮੈਂ ਕੀ ਕੀਤਾ ਬਈ? ਕਾ ਮੈਂ ਤਾਂ ਯਾਦ ਨਹੀਂ ਆ ਦਾਰੂ ਵਾਲੀ।
ਹਾਂ ਬਾਈ ਮੈਂ ਕੀ ਕਰਤਾ?
ਇਧਰ ਸਹੀ ਨਹੀਂ ਆਈ ਇਹ ਫੇਰ ਵੀ ਬੜਾ ਕਾਲਾ।
ਨਹੀਂ ਨਹੀਂ, ਕਾਲ ਆ ਡਬਲ 2 ਐਕਸ ਦਾ।
ਕੋਈ ਨਾ ਤੂੰ ਕੁਛ ਨਹੀਂ ਹੁੰਦਾ। ਬਾਈ ਕੀ ਹੋ ਗਿਆ? ਬਾਈ ਕੀ ਹੋ ਗਿਆ? ਯਾਰ ਮੇਰੀ ਤਾਂ ਕੁਛ ਯਾਦ ਨਹੀਂ ਹੈ।
ਜਾ ਤਾਂ ਕਿ ਤੇਰੇ 1 ਮਿੰਟ ਚ ਹੀ ਜਦੋਂ ਸਿੰਗਾਂ ਤੇ ਤੇਲ ਲਾਤਾ ਤੇਰੇ।
ਬਾਈ ਮੈਂ ਤਾਂ ਰੋਜ਼ ਪੀਣਾ, ਆਪ ਹੀ ਕੰਜਰ ਦਾ ਗਲਾਸ ਭਰ ਭਰ ਪੀ ਗਿਆ।
ਹਾਂ ਹਾਂ।
ਆ ਰਹੀ ਗੱਲ, ਮੈਨੂੰ ਤਾਂ ਨਾ ਚਿਕਨਾ ਜਿਹਾ ਲੱਗਿਆ ਕੰਜਰ ਦੇ ਚੋਂ ਤੇਰੀ ਸਾਲ ਵੀ ਦਿਸੀ ਗਈ, ਮੈਂ ਤਾਂ ਦੀਪੀ ਵਰਗੀ ਲੱਗੀ ਗਿਆ। ਮੈਂ ਤਾਂ ਜਦੋਂ ਐਂ ਜੇ ਕੀਤਾ, ਬਸ ਇੰਨਾ ਕੁ ਪਤਾ ਮੈਨੂੰ, ਪਤਾ ਨਹੀਂ ਕੰਜਰ ਦੇ ਨੇ ਕੀ ਕਿਹਾ, ਮੈਨੂੰ ਸੱਟ ਕੇ ਮੰਜੇ ਜਿਹੇ ਤੇ ਭੱਜ ਗਿਆ।
ਓ ਯਾਰ ਤੇਰਾ ਦਿਮਾਗ ਸੈੱਟ ਆ ਹੈ? ਤੂੰ ਕਿਸੇ ਭਰਾ ਕੋਲੇ ਉਹਦੀ ਭੈਣ ਦੀ ਗੱਲ ਕਰੇਗਾ, ਅਗਲਾ ਜਰੂਗਾ ਹੈ? ਡੱਕ ਕੇ ਐਵੇਂ ਕਮਲ ਮਾਰੀ ਗਿਆ ਤੂੰ।
ਉਹ ਬਾਈ ਮੈਨੂੰ ਤਾਂ ਐਂ ਲੱਗਿਆ ਵੀ ਤੂੰ ਗੱਲ ਤੋਰਤੀ, ਉਹਨੂੰ ਦੱਸਿਆ ਵਾ ਵੀ ਇਹ ਭਾਈ।
ਦੇਖੋ ਜੀ।
ਕੀ ਕਰੀ ਜਾਂਦਾ ਹੁਣ ਤੂੰ ਇੱਧਰ?
ਉਹ ਸਾਹਮਣੇ ਕਰਿਓ ਉੱਥੇ ਸੀ ਨਾ, ਤੁਸੀਂ ਇੱਧਰੋਂ ਹੀ ਆਇਓ। ਐਂ ਲਾਈ ਦੇ, ਇੱਥੋਂ ਲਾ ਕੇ ਪੁੱਤ ਕੈਮਰਾ ਇੱਥੋਂ, ਇਹਨਾਂ ਤੋਂ ਇੱਥੋਂ ਉਰੇ ਲਾ ਦੇ।
ਪਹਿਲਾਂ ਇਹਨਾਂ ਦਾ ਸੀਨ ਲਾਣਾ, ਇਹ ਗੱਲਾਂ ਆਪਸ ਵਿੱਚ ਕਰਦੇ ਹੁੰਦੇ ਆ।
ਮੈਕ ਫੜਾ ਦੇ ਉਹਨਾਂ ਨੂੰ, ਫੜਾ ਪੁੱਤ ਉਹਨਾਂ ਨੂੰ, ਉਹਨੂੰ ਫੜਾ।
ਹਾਂ ਠੀਕ, ਮੈਂ
ਇੱਕ ਮੈਕ ਤੁਹਾਡੇ ਕੋਲ ਰੱਖ ਲਓ, ਇੱਕ ਮੈਕ ਤੁਸੀਂ ਰੱਖ ਲਓ ਇੱਧਰ ਪਿੱਛੇ।
ਬਾਈ ਨੂੰ।
ਜਾਂ ਕਾਟੂ ਸੇ ਲੈ ਲਈ ਐਂਟਰੀ।
ਹਾਂ ਆ ਕੱਟੂ ਲਾ ਲਾਂਗੇ ਐਂਟਰੀ।
ਮੈਕ ਦੇਖੀ ਸਨੀ ਚੱਲਦਾ।
ਬਲੌਗ ਲਾ ਲੈ ਖਾਂ ਯਾਰ, ਤੈਨੂੰ ਕਾਹਦੇ ਲਈ ਲਿਆਂਦਾਗਾ ਇੱਥੇ? ਅੱਧਾ ਘੰਟਾ ਗੱਲਾਂ ਮਾਰੀ ਜਾਂਦੇ ਨੇ, ਆਹੀ ਤਾਂ ਸੀਨ ਚੀਜ਼ਾਂ ਹੋ ਹੁੰਦੀ, ਉੱਥੋਂ ਤਾਂ ਲੈ ਕੇ ਆਉਂਦਾ ਸੀ ਹੁਣ।
ਅੱਜ ਇੱਥੇ ਹੋਊਗੀ ਲੜਾਈ, ਚੈੱਕ ਕਰ ਲਿਓ।
ਬਾਈ ਤੁਸੀਂ ਆਵਾਜ਼ ਮਾਰ ਲਿਓ ਵੀ ਆਪਣਾ ਕੀ ਕਹਿੰਦੇ ਸੀਗੇ, ਓਏ ਆਪਣਾ ਆ ਜਾ ਓਏ ਸਨੀ, ਰੋਟੀ ਖਾ ਲਾ ਪੁੱਤ, ਆ ਕੇ ਬੈਠ ਕੇ ਰੋਟੀ ਖਾ ਲਈਏ।
ਉਹ ਫੜਿਆ ਡਾਂਗਾਂ ਲਈ।
ਠੀਕ ਹੈ, ਆਪਣਾ ਉਹ ਰਾਜੇ ਇਧਰੋਂ ਲਾ ਨਾ ਕੈਮਰਾ, ਉੱਥੋਂ ਆਹ ਚੀਜ਼ ਬਣ, ਉੱਥੇ ਤਾਂ ਇਹਨਾਂ ਦੇ ਕੀ ਫੇਸ ਦਿਖਣਗੇ ਉਹਨਾਂ ਦੇ। ਓਕੇ
ਚੱਲ ਚੱਲ 3x ਮਾਰੀ, ਥੋੜਾ ਜਿਹਾ ਹੋਰ ਗਾਂਹ ਨੂੰ ਹੋ ਜਾ, ਬਸ। ਚਲੋ
ਐਕਸ਼ਨ।
ਚੱਲ ਗਿਆ ਕੰਮ, ਦੇਖੀ ਜਾਏ ਹੁਣ।
ਓਏ ਆ ਜਾ ਪੁੱਤ, ਰੋਟੀ ਰੋਟੀ ਖਾਣਾ ਆ ਜਾ।
ਹਾਂ ਆ ਖੜਿਆ ਇਧਰ ਕੁੱਟਣ ਨੂੰ ਕੈਮਰਾਮੈਨ ਸਾਡਾ।
ਅੱਜ ਕਹਿੰਦੇ ਬਾਰੀ ਵੀ 8 ਘੰਟੇ ਕਰਤੀ ਨਾ।
ਗਰਮੀ ਬਹੁਤ ਜ਼ਿਆਦਾ ਹੈ ਜੀ, ਗਰਮੀ ਆ ਦੇਖੋ ਸੀ, ਸੂਰਜ ਜਮਾ ਸਿਰ ਤੇ ਹੈ।
ਕੱਟ। ਚਲੋ ਇਧਰੋਂ ਐਂਟਰੀ ਕਰਾਂਗੇ, ਇੱਥੇ ਹੀ ਖੜ ਜਾ,
ਇੱਥੇ ਹੀ ਖੜੇ ਰਹੋ,
ਅਸੀਂ ਉੱਥੋਂ ਕੈਮਰਾ ਲਾਉਣਾ, ਉਧਰੋਂ ਅਸੀਂ ਐ ਆਵਾਂਗੇ ਇੱਥੇ। ਠੀਕ ਹੈ, ਆ ਤੈਨੂੰ ਕ੍ਰਾਸ ਕਰ ਜਾਂਗੇ ਆਪੇ।
ਠੀਕ ਹੈ। ਓਕੇ।
ਚੈੱਕ ਕਰੋ। ਇੱਧਰ ਵੀ ਆ ਵੀ ਬਲੌਗ ਸ਼ੂਟ ਕਰੀ ਜਾਂਦਾ ਮੁੰਡਾ। ਇਹ ਲੇਟ ਕਰਦਾ ਥੋੜਾ ਜਿਹਾ, ਪਰ ਜਿਹੜੀਆਂ ਚੀਜ਼ਾਂ ਕਵਰ ਕਰਨ ਵਾਲੀਆਂ ਹੁੰਦੀਆਂ ਉਹ ਕਰਦਾ ਨਹੀਂ। ਰੈਡੀ ਵਾਹ, ਇਹ ਸਟਾਰਟ।
ਐਕਸ਼ਨ।
ਬਦਮਾਸ਼ੀ, ਸ਼ਰੇਆਮ ਬਦਮਾਸ਼ੀ ਕਰਨਗੇ ਆ ਕੇ, ਹੁਣ ਦੇਖੀ ਜਾਏ ਤੁਸੀਂ। Let's see the filmy scene. ਉਹ ਆ ਗਏ, ਹਾਂ ਖੜੇ ਆ, ਇਹਨਾਂ ਦੇ ਪਊ ਕੁੱਟ।
ਲੱਗੀ ਮੇਰੀ ਜੀ ਸੀਨ ਕਰਨ ਭੇਜਿਆ ਸੀ ਤੁਹਾਨੂੰ।
ਕਰਤਾ।
ਜਦੋਂ ਕੁੜੀ ਸੀ
ਵਾਲੀ ਫਿਰ ਹੁਣ ਸਾਗਣ ਵਾਲੀ ਕੁੜੀ ਹੈ ਨਹੀਂ ਸੀ, ਅਸੀਂ ਸਾਗਣ ਕਿਹਦੇ ਨਾਲ ਪਵਾਉਂਦੇ, ਕੁੜੀ ਕਿੱਥੋਂ ਲਿਆਉਂਦੇ?
ਨਾ ਪਹਿਲਾਂ ਕੰਧ ਨੂੰ ਸਗਨ ਪਾਉਂਦੇ।
ਕੰਧ ਨੂੰ ਪਾ ਦਿੰਦੇ।
ਇਹਦਾ ਬੰਦ ਕਰਵਾ ਲਾ ਮਿਊਜ਼ਿਕ।
ਅੱਜ ਆ ਸਾਡੇ ਨਵੇਂ ਆਰਟਿਸਟ ਆਏ ਨੇ। ਕੌਣ ਚਲਾਈ ਬੈਠਾ ਫੋਨ?
ਮੈਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਲੋ ਜੀ ਲੋ।
ਅੱਜ ਇਹ ਵੀ ਨਵੇਂ ਆਏ ਨੇ ਸਾਡੇ ਆਰਟਿਸਟ। ਹੁਣ ਆ ਕੀ ਅਲਾਰਮ ਵੱਜ ਗਿਆ ਨੀ।
ਪਾਕਿਸਤਾਨ ਦੀ ਲੜਾਈ।
ਆਹ ਪੁਰਾਣੀ ਆ, ਦੇਖ ਲੈ, ਆਹ ਪੁਰਾਣੀ ਆ, ਦੇਖ ਲਓ।
ਪਾਕਿਸਤਾਨ ਦੀ ਲੜਾਈ।
ਇਹਦਾ ਅੱਜ ਫੇਰ ਸਗਣ ਪੈਣਾ, ਉਹ ਮਗਰ ਜਿਹੜਾ ਮੁੰਡਾ ਖੜਾ ਇਹਦੇ ਨਾਲ।
ਮੇਰੇ ਸ਼ਗਨ ਹੀ ਪੈਂਦੇ ਨੇ ਫਿਰ ਕਿਸੇ ਨਾਲ ਬਾਤ।
ਦੇਖੋ, ਚੁੰਨੀ ਦਾ ਤੇ ਪੱਗ ਦਾ ਮੈਚ ਦੇਖੋ ਹੋਇਆ। ਉਹ ਮੁੰਡਾ ਮੇਰਾ ਚੁੰਨੀ ਦਾ ਤੇ ਪੱਗ ਦਾ।
ਕੀ ਭੂਆ ਜੀ? ਅੱਛਾ।
ਉਹ ਮੁੰਡਾ ਮੇਰਾ।
ਅੱਛਾ, ਯੂਅਰ ਮੁੰਡਾ, ਯੂਅਰ ਮੁੰਡਾ, your son.
Maninder matching ਹੋ ਰਹੀ ਹੈ ਇੱਧਰ।
ਯੂਅਰ ਮੁੰਡਾ।
ਆਥਰੇ ਗੱਲ ਕਰਦੇ ਆ।
ਦੇਖੋ।
ਆਥਰੇ ਗੱਲ ਕਰਦੇ ਆ, ਮੈਂ ਉੱਥੇ ਜੀ।
ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਓ।
ਕੁਲਦੀਪ ਜੱਸੀ।
ਸਤਿ ਸ੍ਰੀ ਅਕਾਲ ਬੁਲਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਬੁਲਾਉਣੀ ਆ।
ਸਤਿ ਸ਼੍ਰੀ ਅਕਾਲ।
ਮੈਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਪਤਾ ਕਿਵੇਂ, ਇਹ ਮੈਂ ਮਨਿੰਦਰ ਦਾ ਵੀ ਕਾਪੀ ਕਰ ਰਹੀ ਹਾਂ। ਮਨਿੰਦਰ ਬੋਲ ਦਿੰਦੀ ਹੈ ਸਤਿ ਸ੍ਰੀ ਅਕਾਲ।
ਆ ਤੁਹਾਨੂੰ ਬਿਊਟੀ ਦਿਸ ਰਹੀ ਹੈ ਨਾ, ਕਿੱਡੀ ਸੋਹਣੀ ਰੰਗ ਬਰੰਗਾ। ਤੁਸੀਂ ਆਂਦੇ ਕਿੰਨੇ ਰੰਗ ਸੂਟ 'ਚ ਤੇ ਕਿੰਨੇ ਖਿਲ ਕੇ ਆ ਰਹੇ ਨੇ। ਜਦੋਂ ਇਹੀ ਆਪਾਂ ਕੈਮਰਾ ਜਮਾ ਕਲੋਜ਼ ਕਰ ਦਿੰਦੇ ਆ, ਬਿਲਕੁਲ ਸਾਫ਼ ਸਕਿਨ ਦਿਖਾਈ ਦਿੰਦੀ ਹੈ ਵੀ ਕਿੱਦਾਂ
ਕਿੱਦਾਂ ਕਾਲੇ ਪੀਲੇ ਆ ਅਸੀਂ।
ਦੇਖੋ।
ਡਾਊਟ ਡਾਊਟ।
ਪਰ ਜੇ ਦੂਰੋਂ ਦੇਖੀਏ ਤਾਂ ਬਹੁਤ ਸੋਹਣੀ ਲੱਗ ਰਹੀ ਹੈ ਕੁੜੀ।
ਕਿੱਦਾਂ ਅਸੀਂ ਡੱਬ ਖੜੱਬੇ ਹੈਗੇ ਇਹ। ਨਾ ਨਾ ਨਾ, ਡੱਬ ਖੜੱਬੇ ਨਹੀਂ ਸੀ, ਬਹੁਤ ਸੋਹਣੇ ਆ। ਬਿਊਟੀ ਦੇਖੋ ਸਾਡੀ।
ਓ।
ਡੁੱਲ ਡੁੱਲ ਪੈਂਦੀ ਆ।
ਬਿਊਟੀ ਨੇ ਬਿਊਟਾ ਵੀ ਦੇਖ ਲਓ ਇਧਰ।
ਮੁੜ ਕੇ ਨਾਲ। ਬਿਊਟਾ।
ਦੇਖੋ ਇੱਧਰ।
ਇੱਧਰਲਾ ਬਿਊਟਾ, ਇੱਧਰਲਾ ਬਿਊਟਾ। ਆ ਬਿਊਟੀ ਮਾੜੀ ਚੁੰਨੀ ਲੈ ਕੇ ਦਿਖਾਈ ਸਿਰ ਤੇ ਕਿਵੇਂ ਲੱਗੇ। ਹਾਏ ਹਾਏ।
ਮਾਰ ਕੇ ਆਏ ਨਹੀਂ ਆਏ
ਚੰਗੀ ਤਰ੍ਹਾਂ।
ਹਾਂ।
ਲੈ ਭੂਆ ਨੇ ਸ਼ਗਨ ਪਾਤਾ ਭਾਈ ਫੁਲਕਾਰੀ ਦਿੱਤੀ। ਆਹ ਮੁੰਡੇ ਨਾਲ ਵੀ ਹੁਣ ਸ਼ਗਨ ਇਹਦਾ ਪੈ ਗਿਆ। ਤੂੰ ਤੂੰ ਰੋਟੀ ਵੱਟੀ ਗਈ ਭਾਈ।
ਸਗਨ ਤਾਂ ਤੇਰਾ ਪੈਣਾ ਸੀ ਬਾਈ, ਫਿਰ ਤਾਂ ਤੇਰਾ ਤਾਂ ਟੁੱਟ ਗਿਆ।
ਨਾ ਮੈਂ ਤਾਂ ਹਜੇ ਪੈਣਾ ਸੀ, ਤੂੰ ਤਾਂ ਵਿਆਹੀ ਸੀ ਇਹਦੇ ਨਾਲ। ਲੁੱਟੀ ਪੱਟੀ ਤਾਂ ਤੂੰ ਗਈ।
ਆ ਮੇਰੀ ਨੂੰਹ ਬਣ ਗਈ।
ਨੂੰਹ ਤੇ ਜਿਹੜੀ ਦਾੜੀ ਆ।
ਬਾਈ, ਪਿਓ ਦਾ ਫਰਜ਼ ਮੈਂ ਨਿਭਾਉਣੀ ਆ।
ਨੂੰਹ ਬਣ ਗਿਆ।
ਮੈਂ ਤਾਂ ਬਸ ਅਰਦਾਸ ਕਰਦੀ ਆ ਵੀ ਤੰਦਰੁਸਤ ਰਹੇ, ਹੱਸਦੀ ਵਸਦੀ ਰਹੇ, ਪ੍ਰਮਾਤਮਾ ਕਰੇ ਆ ਲੜਾਈ ਜੀ ਖਤਮ ਹੋ ਜੇ, ਅਸੀਂ ਆਪਣੇ ਘਰੇ ਜਾਈਏ ਲੈ ਕੇ।
ਮੇਰੀ ਗੱਲ ਤਾਂ ਸੁਣੋ।
ਹਾਏ ਸੋ ਤੁਮ ਆਏ, ਤੁਸੀਂ ਕੀ ਕਹਿ ਰਹੇ ਹੋ?
ਗੱਲ ਤਾਂ ਸੁਣੋ, ਇਹ ਤੁਹਾਡੀ ਬਹੂ ਦੇ ਜਿਹੜੀ ਦਾੜੀ ਕਾਹਤੋਂ ਇਹ ਇਹਨੇ ਕਦੇ ਸ਼ੇਵਿੰਗ ਨਹੀਂ ਕਰਾਈ?
ਬਸ।
ਥਰੈਡਿੰਗ ਨਹੀਂ ਕਰਵਾਈ।
ਸ਼ੇਵਿੰਗ ਤੇਰੀ ਤਾਂ ਸ਼ੇਵਿੰਗ ਹੀ ਹੋਊਗੀ।
ਜੰਗ ਲੱਗੀ ਵੀ ਨਾ, ਦੁਕਾਨਾਂ ਬੰਦ, ਜੰਗ ਲੱਗੀ ਵੀ, ਦੁਕਾਨਾਂ ਬੰਦ, ਦਾੜੀ ਵੱਧ ਗਈ।
ਕਿਵੇਂ?
ਬਿਊਟੀ ਪਾਰਲਰ ਬੰਦ ਹੋ ਰਹੀਆਂ ਨੇ ਜੰਗ।
ਜੰਗ ਲੱਗ ਗਈ।
ਅੱਛਾ, ਤਾਂ ਕਰਕੇ।
ਨਹੀਂ ਨਹੀਂ, ਨੂੰਹ ਆਗਾ ਸਾਡਾ।
ਨੂੰਹ ਨੂੰਹ।
ਨੂੰਹ ਆਗਾ ਸਾਡਾ।
ਨੂੰਹ ਹੈਗਾ ਸਾਡਾ।
ਬਾਹਾ ਲੋਕ ਤਾਂ ਬਹੂ ਲੈਂਦੇ, ਬਾਹਾ ਹੈ।
ਬਾਹਾ ਦੇਖ ਲਓ, ਬਾਹਾ ਦੀ ਸ਼ਕਲ ਦੇਖ ਲਓ।
ਇੰਨੇ ਸੋਹਣੇ ਮੁੰਡੇ ਨੂੰ ਇਹੋ ਜਿਹਾ ਬਾਹਾ ਮਿਲਿਆ।
ਧੱਕਾ ਹੋ ਗਿਆ।
ਅਸੀਂ ਇੰਨਾ ਸੋਹਣਾ ਮੁੰਡਾ ਹੋ ਗਿਆ। ਕਹਿੰਦੇ ਕੁੜੀ ਸੋਹਣੀ ਆ, ਅਸੀਂ ਆਖਿਆ ਚਲੋ ਸੋਹਣੀ ਹੋਣੀ, ਉਹਦਾ ਕੂੜਾ ਨਿਕਲਿਆ ਆ।
ਜੰਗ 'ਚ ਕੁੜੀਆਂ ਮਿਲਦੀਆਂ ਨਹੀਂ ਨਾ।
ਆ ਗਈ।
ਬਾਹਰ ਨੇਰੀ ਚੱਲ ਪਈ।
ਬਾਹਰ ਨੇਰੀ ਆ ਗਈ ਭਾਈ।
ਮੈਂ ਨਾ ਕਹਿੰਦਾ ਵੀ ਇਹਦਾ ਇਹ ਜਿਹਾ ਘਰ ਵਾਲਾ ਚਾਹੀਦਾ ਸੀ।
ਤੇਰੀ ਜੋੜੀ ਬਈ ਫੱਬਣੀ ਬਹੁਤ ਸੀ। ਇਹ ਗੱਲ ਕਰਾਂ, ਸੱਚੀ ਭਰਾ ਭਰਾ ਲੱਗਦੇ ਹੋ ਬਈ।
ਇਹ ਬਈ ਕਰਮਾਂ ਨਾਲ ਮਿਲਦੇ ਆ ਭਰਾ ਭਰਾ।
ਹੋਰ ਆ ਤੇਰੀ ਭੈਣ ਵਿਆਹੀ ਗਈ ਬਈ, ਤੇਰੀ ਭੈਣ ਵਿਆਹਤੀ ਬਈ ਇਹਦੇ ਨਾਲ। ਚੱਲ ਭਈ ਤੋਰ ਦੋ ਕੁੜੀ ਨੂੰ, ਹੁਣ ਬੈਠੇ ਕੀ ਕਰਦੇ ਹੋ?
ਤੂੰ ਹੁਣ ਸੀਨ ਸੁਣਨਾ ਨਾ ਕਪ ਗਾਲਾਂ ਖਾਣ ਦਾ ਪਹਿਲਾਂ ਮੈਨੂੰ ਐਂ ਦੱਸ।
ਤੇਰਾ ਮੂੰਹ ਗਾਲਾਂ ਖਾਣ ਵਾਲਾ ਹੀ ਆ। ਚਲੋ ਬਾਏ।
ਦੇਖ ਲਓ, ਦੇਖ ਲਓ।
ਚਲ ਬਾਏ ਕਰ ਦੋ।
ਦੇਖ ਲਓ, ਨਾਲੇ ਮੈਂ ਭਲਾ ਸੋਚਦੀ ਆ ਗਾਲਾਂ ਤੇ ਬਚਾਉਣੀ।
ਬਾਏ ਕਰ ਦੋ, bye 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 bye.